ਨਮਸਕਾਰ ਦੋਸਤੋ, ਮੈਂ ਤੁਹਾਡਾ Gopi Zirewala ਲੈ ਕੇ ਹਾਜ਼ਰ ਹਾਂ ਜੀ ਅੱਜ ਇੱਕ ਨਵੀਂ ਜਾਣਕਾਰੀ। ਔਰ ਆਓ ਤੁਹਾਨੂੰ ਦੱਸਦਾ ਹਾਂ ਕਿ ਗੱਲ ਕੀ ਹੈ। ਬੀਨ ਰਿਕਾਰਡਸ ਦੇ ਨਾਲ ਮੇਰਾ ਪਹਿਲਾਂ ਤੋਂ ਨਾਤਾ ਰਿਹਾ ਔਰ ਬੀਨ ਰਿਕਾਰਡਸ ਹੁਣ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਰਹੇਗੀ। ਉਸ ਦਾ ਪਹਿਲਾ ਗੀਤ ਜਦੋਂ ਲਾਂਚ ਕੀਤਾ ਗਿਆ ਪੈਸਾ, ਔਰ ਉਸ ਦੇ ਗੀਤ ਦੇ ਮੌਕੇ ਸਾਨੂੰ ਇੱਕ ਟੀਮ ਨੂੰ ਮੌਕਾ ਮਿਲਿਆ ਸੀ ਕਿ ਬਰਕਤ ਸਿੱਧੂ ਸਾਹਿਬ ਜੀ ਦੀ ਕਬਰ ਤੇ ਜਾ ਕੇ ਤੁਸੀਂ ਚਾਦਰ ਚੜਾ ਕੇ ਫਿਰ ਇਸ ਕੰਮ ਨੂੰ ਆਰੰਭ ਕਰਨਾ ਹੈ। ਪਰ ਅਸੀਂ ਜਦੋਂ ਉੱਥੇ ਗਏ ਸੀ ਤੇ ਸਾਨੂੰ ਉਹਨਾਂ ਦੀ ਕਬਰ ਉੱਥੇ ਮਿਲੀ ਨਹੀਂ ਸੀ, ਲੱਭੀ ਨਹੀਂ ਸੀ, ਔਰ ਉਹਨਾਂ ਦੇ ਪਰਿਵਾਰ ਨੂੰ ਵੀ ਕਿਸੇ ਨੂੰ ਪਤਾ ਨਹੀਂ ਸੀ ਕਿ ਉਹਨਾਂ ਨੂੰ ਕਿੱਥੇ ਖਾਕੇ ਬੁਰਦ ਕੀਤਾ ਗਿਆ। ਅੱਜ ਸਾਲ ਬਾਅਦ ਉਹ ਤਮੰਨਾ, ਉਹ ਖੁਆਬ ਦੇਖਿਆ ਪੂਰਾ ਹੋ ਰਿਹਾ। ਮੈਨੂੰ ਐਂ ਲੱਗ ਰਿਹਾ ਸੀ ਜਦੋਂ ਮੈਂ ਉਦੋਂ ਗਿਆ ਸੀ ਕਿ ਉੱਥੇ ਬਹੁਤ ਸੋਹਣਾ ਫੁੱਲ ਬੂਟੇ ਲੱਗੇ ਹੋਣਗੇ, ਬਹੁਤ ਸੋਹਣੀ ਕਬਰ ਬਣੀ ਹੋਏਗੀ, ਉਹਨਾਂ ਦੀ ਜਿਹੜੀ ਜੱਦੀ ਜਗ੍ਹਾ ਜਾਂ ਉਹਨਾਂ ਦੇ ਘਰੇ ਜਾਂ ਕਿਤੇ ਨਾ ਕਿਤੇ ਬਣੀ ਹੋਏਗੀ, ਕਿਉਂਕਿ ਪਹਿਲੀ ਵਾਰ ਮੈਂ ਇਸ ਘਰਾਣੇ ਦੇ ਵਿੱਚ ਇੰਟਰ ਹੋਇਆ। ਨਾਮ ਉਹਨਾਂ ਦਾ ਬਹੁਤ ਸੁਣਿਆ ਸੀ, ਸੁਣਿਆ ਵੀ ਉਹਨਾਂ ਨੂੰ ਬਹੁਤ, ਔਰ ਉਹਨਾਂ ਜਿਹੜੇ ਸੁਰੀਲੇ ਕੋਈ ਗਾਇਕ ਹੈ ਵੀ ਨਹੀਂ, ਸਾਰੀ ਦੁਨੀਆ ਨੂੰ ਪਤਾ ਹੈ। ਪਰ ਉਹਨਾਂ ਦੀ ਜਿਹੜੀ ਕਿਸਮਤ ਅੱਜ ਕੱਲ੍ਹ ਦੇ ਸਿੱਧੂ ਵਰਗੀ ਨਹੀਂ ਸੀ, ਸਿੱਧੂ ਮੂਸੇਵਾਲੇ ਵਰਗੀ ਨਹੀਂ ਸੀ ਕਿ ਮਿੰਟੋ ਮਿੰਟੀ ਲੋਕ ਉਹਨਾਂ ਦੇ ਬੁੱਤ ਤਿਆਰ ਕਰ ਦਿੰਦੇ। ਔਰ ਇੱਥੋਂ ਤੱਕ ਕਿ ਮੈਨੂੰ ਨਮੋਸ਼ੀ ਹੋਈ ਕਿ ਜੀ ਉਹਨਾਂ ਦੀ ਜਿਹੜੀ ਪੱਕੀ ਕਬਰ ਤੇ ਯਾਰ ਕਿਸੇ ਨੇ ਦੋ ਇੱਟਾਂ ਵੀ ਨਹੀਂ ਰੱਖੀਆਂ, ਜਾਂ ਉਹਨਾਂ ਦੀ ਫੈਮਿਲੀ 'ਚੋਂ ਕਿਸੇ ਨੂੰ ਪਤਾ ਵੀ ਨਹੀਂ ਕਿੱਥੇ ਆ। ਚਲੋ ਜੀ, ਚੱਲਦਾ ਗਿਆ। ਉਹਨਾਂ ਦੀ ਜਿਹੜੀ ਅਕੈਡਮੀ ਬਣੀ ਸੀ, ਲਾਡੀ ਸਿੱਧੂ ਜੀ ਉੱਥੋਂ ਮਿੱਟੀ ਉਠਾ ਕੇ ਲੈ ਗਏ, ਕਹਿੰਦੇ ਕਿ ਮੈਂ ਆਪਣੇ ਘਰੇ ਬਣਾਵਾਂਗਾ। ਆਪਾਂ ਵੀ ਇਹ ਗੱਲ ਦਿਮਾਗ 'ਚ ਰੱਖ ਲਈ ਬੀਨ ਸਾਹਿਬ ਨੇ ਕਿ ਨਹੀਂ, ਹੁਣ ਇਹ ਤਾਂ ਬਣੇਗੀ। ਤੇ ਅੱਜ ਦੇਖੋ ਜੀ ਉਹ ਬਣਨੀ ਸ਼ੁਰੂ ਹੋ ਗਈ। ਅੱਜ ਬੀਨ ਸਾਹਿਬ ਦੀ ਫੈਮਿਲੀ ਆਪ ਹੱਥੀਂ ਸੇਵਾ ਕਰਨ ਪਹੁੰਚੀ ਹੋਈ ਹੈ ਔਰ ਪੈਸਾ, ਇੱਟਾਂ, ਸਰੀਆ ਜੋ ਕਿਸੇ ਵੀ ਤਰ੍ਹਾਂ ਚੀਜ਼ ਦੀ ਲੋੜ ਹੁੰਦੀ ਉਹ ਬੀਨ ਸਾਹਿਬ ਕਰ ਰਹੇ ਨੇ। ਔਰ ਉਹਨਾਂ ਨੇ ਸਭ ਨੂੰ ਕਿਹਾ ਹੈ ਕਿ ਤੁਸੀਂ ਹੱਥੀਂ ਸੇਵਾ ਕਰੋ ਆ ਕੇ, ਪੈਸੇ ਦੀ ਕੋਈ ਸੇ ਕਮੀ ਨਹੀਂ ਹੈ, ਪੈਸੇ ਦੀ ਕੋਈ ਘਾਟ ਨਹੀਂ ਹੈ, ਪੈਸਾ ਮੇਰੇ ਵੱਲੋਂ ਸਾਰਾ ਇੱਥੋਂ ਆਏਗਾ। ਸੋ ਆਓ ਦੇਖਦੇ ਹਾਂ, ਉਹਨਾਂ ਨਾਲ ਗੱਲਬਾਤ ਵੀ ਕਰਦੇ ਜਿਹੜੇ ਉੱਥੇ ਸੇਵਾ ਕਰ ਰਹੇ ਨੇ। ਉਹਨਾਂ ਦੀ ਧਰਮ ਪਤਨੀ ਵੀ ਅੱਜ ਉੱਥੇ ਹੱਥੀਂ ਸੇਵਾ ਕਰਕੇ ਆਈ, ਔਰ ਇਹ ਉਹ ਨੇ ਜਿਨ੍ਹਾਂ ਨੂੰ ਬਰਕਤ ਸਿੱਧੂ ਸਾਹਿਬ ਹੱਥੀਂ ਵਿਆਹ ਕੇ ਲਿਆਏ ਤੇ ਇਹਨਾਂ ਨੇ। ਔਰ ਮਿਸਟਰ ਬੀਨ ਜੀ ਨੇ ਦੱਸਿਆ ਕਿ ਜਦ ਕਦੇ ਗੁਰੂ ਜੀ ਘਰ ਆਉਂਦੇ ਸੀ ਤੇ ਇਹਨਾਂ ਨੇ ਇਹ
ਦਿਓ।
ਸਰ, ਵਿਆਹ ਕੇ ਲਿਆਏ ਨੇ ਜੀ ਮੈਨੂੰ।
ਆਪਣੇ ਹੱਥੀਂ ਸੇਵਾ ਕਰਦੇ।
ਠੀਕ ਹੈ ਜੀ,
ਹਾਂਜੀ, ਸਰ ਜੀ ਦੇ ਉਸਤਾਦ ਜੀ ਰਹੇ ਨੇ ਜੀ ਇਹ ਸਾਡੇ।
ਠੀਕ ਹੈ ਜੀ।
ਜੀ, ਮੈਨੂੰ ਵਿਆਹੁਣ ਗਏ ਨੇ ਜੀ। ਬਹੁਤ ਵਧੀਆ ਨੇਚਰ ਜੀ, ਬਹੁਤ ਅੱਛੇ।
ਔਰ ਇਹ ਨੇ ਜੀ ਬੱਬੂ ਸੂਫੀ ਜੀ, ਜਿਨ੍ਹਾਂ ਦੇ ਕਾਰਨ ਇਹ ਉਪਰਾਲਾ ਇੱਥੋਂ ਤੱਕ ਪਹੁੰਚਿਆ।
ਹਾਂਜੀ,
ਇਹ ਵੀ ਬਰਕਤ ਸਿੱਧੂ ਸਾਹਿਬ ਦੇ ਸ਼ਾਗਿਰਦ ਰਹੇ ਨੇ ਔਰ ਇਹੀ ਉਪਰਾਲਾ ਇਹਨਾਂ ਨੂੰ ਹੀ ਪਤਾ ਸੀ ਕਿ ਕਬਰ ਕਿੱਥੇ।
ਤੇ ਜਿੰਨੀ ਕੁ ਜੋਗੇ ਅਸੀਂ ਵੀ ਆ, ਹੱਥੀਂ ਮਿਹਨਤ ਕਰੀ ਜਾਂਦੇ ਹਾਂ। ਬਾਕੀ ਜੋ ਸਾਰੀ ਰਾਸ਼ੀ ਆ ਰਹੀ ਉਹਨਾਂ ਕੋਲੋਂ ਆ ਰਹੀ ਹੈ ਜੀ। ਅੱਲਾ ਉਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਇਹ ਕਰਤਾ ਉਹ ਆਪਦੇ ਹੱਥ ਆਪਦੇ ਖੁਦ ਕੋਲੋਂ ਹੀ ਕਰ ਰਹੇ ਆ, ਕਿਸੇ ਤੋਂ ਨਾ ਕੰਟੈਕਟ ਕੀਤਾ ਜਾਵੇ ਕਿਸੇ ਨਾਲ ਹੀ।
ਨਾ ਨਾ ਜੀ, ਇਹ ਜੋ ਵੀ ਰਾਸ਼ੀ ਲੱਗ ਰਹੀ ਹੈ ਇਹ ਆਸਟ੍ਰੇਲੀਆ ਤੋਂ ਮਿਸਟਰ ਬੀਨ ਜੀ ਲਾ ਰਹੇ ਆ ਔਰ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਜੋ ਜੋ ਚੀਜ਼ ਮੰਗਾ ਰਹੇ ਆ, ਇੱਟਾਂ ਦਾ, ਸੀਮੈਂਟ ਦਾ, ਅਸੀਂ ਉਹਨਾਂ ਨੂੰ ਦੱਸੀ ਜਾਂਦੇ ਹਾਂ, ਸਰ ਇੰਨੇ ਪੈਸੇ ਇੱਥੇ ਲੱਗੇ ਆ। ਅੱਜ ਉਹਨਾਂ ਦੇ ਵਾਈਫ ਤੇ ਬੇਟੀ ਆਈ ਆ ਜੀ, ਆਪ ਹੱਥੀਂ ਸੇਵਾ ਕਰਦੇ ਆ।
ਹਾਂਜੀ,
ਇਹਨਾਂ ਨੇ ਮਿਸਤਰੀਆਂ ਲਈ ਤੇ ਮਜ਼ਦੂਰਾਂ ਲਈ ਚਾਹ, ਜੋ ਮਿੱਠਾ ਨਮਕੀਨ ਸਾਰਾ ਲੈ ਕੇ ਆਏ ਆ। ਅੱਲਾ ਇਹਨਾਂ ਨੂੰ ਹੋਰ ਬਰਕਤ ਪਾਵੇ।
ਠੀਕ ਹੈ। ਲਓ ਜੀ, ਇਹ ਸਾਡੇ ਪ੍ਰਧਾਨ ਕਮਲਜੀਤ ਸਿੰਘ ਜੀ।
ਦੋ ਲਫ਼ਜ਼ ਬੋਲ ਦਿਓ ਜੀ।
ਆ ਮੈਂ ਤਾਂ ਭੀਮ ਸਿੰਘ ਜੀ ਵੀ ਇਹੀ ਕਹਿੰਦਾ ਵੀ ਉਹਨਾਂ ਨੂੰ ਮਹਾਰਾਜ ਉਹਨਾਂ ਦੀ ਦਿਨ ਰਾਤ ਤਰੱਕੀ ਕਰੇ ਬਸ। ਜੈ ਹੋ।
ਇਹ ਸਾਡੇ ਇੱਥੋਂ ਦੇ ਬਾਬਾ ਜੀ ਸੇਵਾਦਾਰ, ਇਹ ਸਾਡੇ ਪਾਲੀ।
ਅਸੀਂ ਭੀਮ ਸਾਹਿਬ ਅਸੀਂ ਭੀਮ ਸਾਹਿਬ ਦੇ ਬਹੁਤ ਸ਼ੁਕਰੀਆ ਅਦਾ ਨੇ ਜਿਹਨੇ ਸਾਡੇ ਵਾਸਤੇ ਹੈ ਜੀ ਇੰਨਾ ਕਰੀ ਜਾਂਦੇ ਹੈ ਜੀ।
ਸੇਵਾਦਾਰ।
ਸਾਡੇ ਇੱਥੇ ਮੇਲੇ ਲੱਗਣ ਲੱਗ ਪਏ ਮਹਾਰਾਜ ਜੀ ਉਹਨਾਂ ਦੀ ਯਾਦ ਵਿੱਚ ਹੈ ਜੀ। ਸਾਡੇ ਡੇਰੇ ਦੀ ਤਰੱਕੀ ਹੋ ਗਈ ਜੀ।
ਸੋ ਮਾਸ਼ਾਅੱਲਾ ਬਹੁਤ ਸੋਹਣੀਆਂ ਰਹਿਮਤਾਂ ਕੀਤੀਆਂ ਜੀ, ਬਹੁਤ ਬਰਕਤਾਂ ਮਿਲੀਆਂ ਸਾਨੂੰ। ਮੈਂ ਨਾ ਮੰਗਲ ਹੋ ਗਿਆ ਜੀ, ਬਰਕਤਾਂ ਤੇਰੀਆਂ, ਬਰਕਤਾਂ ਤੇਰੀਆਂ। ਸ਼ਬਾ ਖੈਰ, ਮੈਂ ਤੁਹਾਡਾ ਆਪਣਾ Gopi Zirewala.